ਤੇ ਚਾਰ ਜਾਫੀ ਤਿਆਰ ਨੇ। ਗਿੰਦਿਆ, ਦੁਨੀਆ ਸਵਾਦ ਭਾਲਦੀ ਆ, ਗਿੰਦਿਆ, ਦੁਨੀਆ ਸਵਾਦ ਭਾਲਦੀ ਆ, ਗਿੰਦਿਆ, ਦੁਨੀਆ ਸਵਾਦ ਭਾਲਦੀ ਐ। ਨਾਲ ਕਹਿੰਦੇ ਜੱਗਾ, ਨਾਲ ਸਣੀ ਐ। ਹੁਣ ਚਾਰਾਂ ਦੇ ਵਿੱਚੋਂ ਰਾਜੂ ਸ਼ਾਹਪੁਰੀਆ, ਸਣੀ, ਟੱਕਰ ਵੱਡੀ, ਟੱਕਰ ਵੱਡੀ, ਸਿਰਾ ਹੋਣ ਲੱਗਿਆ। ਵੱਜ ਗਈ ਕੈਂਚੀ, ਟੱਕਰ ਵੱਡੀ, ਸਿਰਾ ਹੋਣ ਲੱਗਿਆ, ਕਬੱਡੀ ਦਾ ਸਿਰਾ ਹੋਣ ਲੱਗਿਆ ਮੇਰੇ ਵੀਰੋ। ਸਣੀ ਤੇ bullet, bullet ਤੇ ਸਣੀ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਪਰ ਨਹੀਂ ਮੇਰੇ ਵੀਰੋ, ਸਣੀ ਨੇ ਜੱਫਾ ਲਾ।
ਹੁਸ਼ਿਆਰਪੁਰੀ ਆ ਗਿਆ, ਬਾਗਾਂ ਵਾਲਾ ਸ਼ਹਿਰ ਹੈ, ਪੜ੍ਹਿਆ ਲਿਖਿਆ ਸ਼ਹਿਰ ਹੈ, ਪਰ ਉਧਰ ਵੇਖੋ ਕਪੂਰਥਲੇ ਵਾਲਾ, ਉਹ ਗਿੱਟਾ, ਗਿੱਟਾ, ਗਿੱਟਾ ਚੱਕ ਗਿਆ ਤੇ ਦਰਸ਼ਕਾਂ ਨੇ ਕਹਿੰਦੇ ਆਪ ਮੁਹਾਰੇ ਤਾੜੀਆਂ ਮਾਰੀਆਂ। ਬੱਲੇ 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 ਬੱਲੇ।
ਆਓ ਵੱਜ ਗਈਆਂ ਤਾੜੀਆਂ ਕਾਲੇ ਸੰਘੇ ਵਾਲਿਆ ਖੀਰਾਂ ਵਾਲੀਆ ਤਰਸੇਮ ਭੰਡਾਲ ਦਾ ਪੋਤਾ, ਖੀਰਾਂ ਵਾਲੀਆ bullet ਦੇ ਦੂਜੇ ਪਾਸੇ ਮੋਗੇ ਵਿੱਚ ਪਿੰਡ ਸੈਦੋ ਪੈਂਦਾ ਹੈ, ਮੋਹਣੇ ਦੀ ਕਬੱਡੀ ਦਾ ਵਾਰਸ ਜਿੱਥੇ ਆ ਰਹਿੰਦਾ ਹੈ।
ਕਬੱਡੀ ਦਾ।
ਹੋਣੀ ਪੁੱਜੇ ਹੋਏ ਐ, ਸਾਰਿਆਂ ਦਾ ਸਤਿਕਾਰ ਵੱਡਾ ਹੈ। ਲਓ ਸਾਹਮਣੇ ਖੇਡ ਮੈਦਾਨ ਅੰਦਰ ਆ bullet ਆ, ਇਹ ਹਰਮਨ ਆ, ਪਰ ਦੂਜੇ ਪਾਸੇ ਆਓ ਲੱਗ ਗਿਆ ਜ਼ੋਰ ਬਈ। ਦਰਸ਼ਕ ਵੀਰੋ, ਤਾੜੀਆਂ ਤੇ ਬਣਦੀਆਂ ਨੇ, ਲੱਗਿਆ ਜ਼ੋਰ, ਮੁਕਾਬਲਾ ਸਖਤ ਹੈ। ਇੱਕ ਪਾਸੇ ਸ਼ਾਹਪੁਰ ਪਿੰਡ ਹੈ ਨਕੋਦਰ ਦੇ ਲਾਗੇ ਕਰਕੇ ਇਸ ਨੌਜਵਾਨ ਦਾ, ਇਹ ਸ਼ਾਹਪੁਰੀਆ ਜਿੰਦਰ ਹੈ ਲਾ ਤਕੜਾ।
ਵਾਹ ਵਾਹ।
ਲੋਧਨ ਪੰਜਾਬੀ ਸਪੋਰਟਸ ਕਲੱਬ, ਇਹ ਦੋਨੋਂ ਟੀਮਾਂ ਜਿਹੜੀਆਂ 17 ਸਾਲ ਤੋਂ ਘੱਟ ਦੇ ਬੱਚਿਆਂ ਦੀਆਂ ਗਰਾਊਂਡ ਦੇ ਵਿੱਚ, ਗਰਾਊਂਡ ਦੇ ਵਿੱਚ, ਗਰਾਊਂਡ ਦੇ ਵਿੱਚ ਗਿੰਦਾ, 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 ਗਿੰਦਾ।
ਵਾਹ, ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ ਅੱਖ ਦੀ ਇਹ ਚਮਕ।